ਸਤਿ ਸ਼੍ਰੀ ਅਕਾਲ ਦੋਸਤੋ, ਜੈ ਹਿੰਦ। ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਟਾਈਟਲ ਜੋ ਤੁਸੀਂ ਪੜ੍ਹ ਹੀ ਲਿਆ ਹੋਏਗਾ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਚੌਂਕੀਦਾਰ ਯਾਨੀ ਸਕਿਓਰਟੀ ਗਾਰਡ, ਠੀਕ ਹੈ, ਇਸ ਤੋਂ ਇਲਾਵਾ ਮਾਲੀ, ਆਇਆ, ਠੀਕ ਹੈ, ਕਲਰਕ, ਬਹੁਤ ਸਾਰੀਆਂ ਭਰਤੀਆਂ ਆਈਆਂ ਜਿਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਵਾਲੇ ਹਾਂ ਸਾਰੀ ਡਿਟੇਲ ਦੇ ਵਿੱਚ। ਹੁਣ ਇਹ ਭਰਤੀ ਪੰਜਾਬ ਦੀ ਹੈ, ਬਾਕੀ ਜਿਹੜੇ ਏਰੀਆ ਦੇ ਲੋਕ ਹੈ ਉਹਨਾਂ ਬਾਰੇ ਆਪਾਂ ਬਾਅਦ ਚੋਂ ਗੱਲ ਕਰਾਂਗੇ, ਪਹਿਲਾਂ ਪੰਜਾਬੀ ਦੀ ਗੱਲ ਕਰ ਲਈਏ। ਪੂਰੇ ਪੰਜਾਬ ਦੀ ਭਰਤੀ ਹੈ, ਇਹਦਾ ਮਤਲਬ ਇਹ ਆ ਕਿ ਪੂਰੇ ਪੰਜਾਬ ਦੇ ਲੋਕ ਅਪਲਾਈ ਕਰ ਸਕਦੇ ਆ, ਪਹਿਲੀ ਚੀਜ਼। ਦੂਸਰੀ ਚੀਜ਼, ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਹੈ ਉਹ ਤਿੰਨ ਤਰ੍ਹਾਂ ਦੇ ਹੁੰਦੇ ਆ, ਮੈਂ ਹਰ ਵੀਡੀਓ 'ਚ ਦੱਸਦਾ ਇਹ ਗੱਲ। ਪਹਿਲੇ ਸਰਕਾਰੀ ਸਕੂਲ ਜਿਹੜੇ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਾਲੇ ਚੱਲਦੇ ਆ ਉਹ। ਦੂਜੇ ਜਿਹੜੇ ਸੈਂਟਰਲ ਗਵਰਨਮੈਂਟ ਹੈਲਪ ਕਰਦੀ ਆ APS, army public school ਜਾਂ KV, ਤੇ ਤੀਸਰੇ ਜਿਹੜੇ ਹੁੰਦੇ ਆ ਉਹ ਸਿੰਪਲ ਸਕੂਲ ਹੁੰਦੇ ਜਿਹੜੇ ਵਕਫ ਬੋਰਡ ਦੇ ਅੰਡਰ ਆਉਂਦੇ ਆ, ਠੀਕ ਹੈ। ਇਹ ਤਿੰਨ ਤਰ੍ਹਾਂ ਦੇ ਸਰਕਾਰੀ ਸਕੂਲ ਹੁੰਦੇ ਆ। ਵੈਸੇ ਤਾਂ ਪੰਜਾਬ ਦੇ ਵਿੱਚ ਨਵੋਦਿਆ ਵਿਦਿਆਲਿਆ ਦਾ ਵੀ ਨਾਮ ਤੁਸੀਂ ਕਦੀ ਨਾ ਕਦੀ ਸੁਣਿਆ ਹੋਏਗਾ, ਉਹ ਵੀ ਸਕੂਲ ਹੁੰਦੇ ਆ, ਠੀਕ ਹੈ। ਤਾਂ ਤਿੰਨ ਚਾਰ ਤਰ੍ਹਾਂ ਦੇ ਸਰਕਾਰੀ ਸਕੂਲ ਹੁੰਦੇ ਆ। ਅੱਜ ਦੀ ਭਰਤੀ ਜਿਹੜੀ ਆਪਾਂ ਡਿਸਕਸ ਕਰਨ ਵਾਲੇ ਉਹ APS army public school ਦੇ ਵਿੱਚ ਆਈ ਆ, ਜਿਹਦੀ ਸ਼ੁਰੂਆਤ ਜੇ ਤੁਸੀਂ ਕਰਦੇ ਹੋ, ਮਤਲਬ ਜੌਬ ਦੀ ਸ਼ੁਰੂਆਤ ਜੇ ਤੁਸੀਂ ਕਰਦੇ ਹੋ ਤਾਂ ਉਹ ਹੋਏਗੀ ਜੀ ਬਠਿੰਡਾ ਤੋਂ, ਠੀਕ ਹੈ ਜੀ, APS Bathinda ਤੋਂ। ਉਹ ਬਾਅਦ ਦੀ ਗੱਲ ਹੈ ਕਿ ਤੁਸੀਂ ਟ੍ਰਾਂਸਫਰ ਲੈ ਕੇ APS Amritsar ਆ ਜਾਓ, APS Jalandhar ਆ ਜਾਓ। ਤੁਹਾਨੂੰ ਪਤਾ ਹੋਏਗਾ ਆਰਮੀ ਪਬਲਿਕ ਸਕੂਲ ਦੀਆਂ ਬ੍ਰਾਂਚਾਂ ਹਰ ਜਗ੍ਹਾ ਤੇ। ਚਲੋ ਸ਼ੁਰੂ ਕਰਕੇ ਇਸ ਵੀਡੀਓ ਨੂੰ ਪੂਰੀ ਜਾਣਕਾਰੀ ਲੈਂਦੇ ਆ ਕਿ ਕੀ ਕੀ ਇੱਥੇ ਹੈਗਾ। ਲਓ ਜੀ, ਸਭ ਤੋਂ ਪਹਿਲਾ ਸੈਕਸ਼ਨ ਹੈ who can participate, ਯਾਨੀ ਇਹ ਭਰਤੀ ਕਿਹਨਾਂ ਦੀ ਹੈ। ਐਕਸ ਸਰਵਿਸਮੈਨ ਦਾ ਅਲੱਗ ਕੋਟਾ ਹੈ, ਉਹ ਵੀ ਖੁਸ਼, ਬਾਕੀ ਲੋਕਾਂ ਦਾ ਅਲੱਗ ਕੋਟਾ ਹੈ, ਉਹ ਵੀ ਖੁਸ਼। ਤਾਂ ਸਾਰਿਆਂ ਦਾ ਇੱਥੇ ਅਲੱਗ-ਅਲੱਗ ਕੋਟਾ ਦਿੱਤਾ ਹੋਇਆ ਵਾ, ਸਾਰੇ ਹੀ ਅਪਲਾਈ ਕਰ ਸਕਦੇ ਹੋ। ਨੈਕਸਟ ਆ ਗਿਆ ਜੀ ਕਿਹੜੀਆਂ-ਕਿਹੜੀਆਂ ਪੋਸਟਾਂ ਨੇ। ਪੋਸਟਾਂ ਬਾਰੇ ਤੁਹਾਨੂੰ ਮੈਂ ਪਹਿਲੇ ਦੱਸ ਚੁੱਕਾ ਹਾਂ। ਇਹ 'ਚ ਪੀਅਨ ਹੈ, ਇਹਦੇ ਵਿੱਚ ਸਕਿਓਰਟੀ ਗਾਰਡ ਹੈ, ਠੀਕ ਹੈ, ਯਾਨੀ ਵਾਚਮੈਨ ਹੈ, ਇਹਦੇ ਵਿੱਚ ਗਾਰਡਨਰ ਹੈ, ਮਾਲੀ, ਲੋਅਰ ਡਿਵੀਜ਼ਨ ਕਲਰਕ ਹੈ, ਇਹਦੇ ਵਿੱਚ ਅਟੈਂਡੈਂਟ ਦੀ ਭਰਤੀ ਵੀ ਹੈਗੀ। ਤਾਂ ਕਾਫੀ ਸਾਰੀਆਂ ਰਿਕਰੂਟਮੈਂਟ ਜਿਹੜੀਆਂ ਇਹਦੇ ਵਿੱਚ ਹੈਗੀਆਂ, ਅੱਗੇ ਆਪਾਂ ਡਿਟੇਲ 'ਚ ਡਿਸਕਸ ਕਰਾਂਗੇ। ਨੈਕਸਟ ਹੈ ਜੀ, ਕੀ ਇਹ ਇੱਕ ਟਰਾਂਸਫਰੇਬਲ ਜੌਬ ਹੈ? 100%। ਪੱਕੇ ਹੋਣ ਤੋਂ ਬਾਅਦ, ਕਿਉਂਕਿ ਸ਼ੁਰੂ 'ਚ ਤਾਂ ਅਗਰ ਤੁਸੀਂ ਪੰਜਾਬ ਦੀ ਭਰਤੀ ਸੁਣ ਰਹੇ ਹੋ ਨਾ ਮੇਰੇ ਮੂੰਹੋਂ, ਸਟਾਰਟਿੰਗ ਕੰਟਰੈਕਟ ਤੋਂ ਹੀ ਹੋਣੀ ਹੈ, ਇਹ ਪਹਿਲਾਂ ਹੀ ਕਲੀਅਰ ਕਰ ਲਓ। ਕਈ ਤੇ ਨੀਚੇ ਕਮੈਂਟ ਸੈਕਸ਼ਨ ਲਿਖ ਦਿੰਦੇ ਆ ਨਹੀਂ ਇਹ 'ਚ ਪੱਕੇ ਨਹੀਂ ਹੋ ਸਕਦੇ, ਉਹ ਰੂਲ ਪੜ੍ਹਦੇ ਹੀ ਨਹੀਂ ਹੈ। ਪਲੀਜ਼ ਰੂਲ ਪੜ੍ਹੋ। ਰੂਲ ਇਹੀ ਆ ਕਿ ਜਿਹੜਾ ਵੀ APS 'ਚ ਪੱਕਾ ਹੋ ਜਾਂਦਾ ਹੈ ਉਹਦੀ ਟਰਾਂਸਫਰ ਵੀ ਹੁੰਦੀ ਆ, ਉਹ ਪੂਰੀ ਜ਼ਿੰਦਗੀ ਉੱਥੇ ਨਹੀਂ ਰਹਿੰਦਾ। ਆਪਣੀ ਮਰਜ਼ੀ ਨਾਲ ਰਹਿਣਾ ਚਾਹਵੇ ਤੇ ਰਹਿ ਸਕਦਾ ਹੈ, ਲੇਕਿਨ ਜੇ ਚਾਹਵੇ ਤੇ ਟਰਾਂਸਫਰ ਵੀ ਲੈ ਸਕਦਾ ਹੈ। ਤਾਂ ਇਹ ਬੇਸਿਕਲੀ ਇੱਕ ਟਰਾਂਸਫਰੇਬਲ ਜੌਬ ਹੈ, ਬੋਰਡ ਦੁਆਰਾ ਅਪਰੂਵਡ। ਨੈਕਸਟ ਆ ਗਿਆ ਏਜ ਲਿਮਟ। ਆਮ ਲੋਕਾਂ ਲਈ ਤਾਂ 40 ਸਾਲ ਰਹੇਗੀ, ਐਕਸ ਸਰਵਿਸਮੈਨ ਦਾ ਤੁਹਾਨੂੰ ਪਤਾ ਹੀ ਹੈ ਕਿ ਬਈ 60 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ, ਤਾਂ ਉਹ ਜਰਾ ਧਿਆਨ ਰੱਖਣਾ।
ਮੋਡ ਆਫ ਸਿਲੈਕਸ਼ਨ ਦੇਖੋ, ਮੋਡ ਆਫ ਸਿਲੈਕਸ਼ਨ ਦੇ ਵਿੱਚ ਨਾ ਤੇ ਕੋਈ ਰਿਟਨ ਟੈਸਟ ਹੈ, ਨਾ ਮੈਡੀਕਲ ਹੈ, ਨਾ ਫਿਜ਼ੀਕਲ ਹੈ, ਨਾ ਰੇਸ ਹੈ। ਅਲਟੀਮੇਟਲੀ ਅਗਰ ਆਪਾਂ ਧਿਆਨ ਨਾਲ ਪੜ੍ਹੀਏ, ਠੀਕ ਹੈ, ਤਾਂ ਸਿਰਫ ਤੇ ਸਿਰਫ ਇਹਦੇ ਵਿੱਚ ਇੰਟਰਵਿਊ ਹੋਏਗੀ, ਹੋਰ ਕੁਝ ਨਹੀਂ ਹੈ, ਨਾ ਹੀ ਕੋਈ ਰਿਟਨ, ਨਾ ਕੋਈ medical. APS mostly interview base ਤੇ ਹੀ ਰੱਖ ਲੈਂਦੇ ਆ, ਮੋਸਟਲੀ ਇਹ ਟੈਸਟ ਨਹੀਂ ਲੈਂਦੇ। ਅੱਛਾ, ਅਗਰ ਮੰਨ ਲਓ ਖੁਦਾ ਨਾ ਖਾਸਤਾ ਇਦਾਂ ਹੋਵੇ ਕਿ ਬਈ ਬਹੁਤ ਜ਼ਿਆਦਾ ਹੀ ਐਪਲੀਕੇਸ਼ਨਸ ਚੱਲ ਜਾਣ, ਫਿਰ ਇਹ ਹੋ ਸਕਦਾ ਹੈ, ਫਿਰ ਇਹ ਪੋਸੀਬਲ ਹੈ ਕਿ ਬਈ ਜੋ ਤੁਹਾਡਾ ਹੈਗਾ ਹੈ ਆਪਣਾ ਰਿਟਨ ਟੈਸਟ, ਉਹ ਕੰਡਕਟ ਕਰਵਾ ਲਿਆ ਜਾਵੇ। ਲੇਕਿਨ ਇਹ ਬਹੁਤ ਹੀ ਰੇਅਰ ਕੇਸ ਹੋਏਗਾ, ਅਗਰ ਹੁੰਦਾ ਵੀ ਹੈ ਤੇ ਬਹੁਤ ਹੀ ਰੇਅਰ ਕੇਸ ਹੋਏਗਾ ਰਿਟਨ ਟੈਸਟ ਵਾਲਾ। ਮੋਸਟ ਆਫ ਦਾ ਟਾਈਮਸ ਤਾਂ ਇੰਟਰਵਿਊ ਬੇਸ ਤੇ ਹੀ ਰੱਖ ਲੈਂਦੇ ਆ। ਨੈਕਸਟ ਆ ਗਿਆ, ਇਹ ਭਰਤੀ ਆਨਲਾਈਨ ਹੈ ਜਾਂ ਆਫਲਾਈਨ ਹੈ? APS Bathinda ਦੀ ਇਹ ਭਰਤੀ ਆਫਲਾਈਨ ਹੈ ਐਂਡ ਇਹਦਾ ਲਿੰਕ ਜਿਹੜਾ ਹੈ ਡਿਸਕ੍ਰਿਪਸ਼ਨ ਬਾਕਸ 'ਚ ਪਾਇਆ ਹੋਇਆ ਵਾ, ਠੀਕ ਹੈ ਜੀ। ਜੋ Notification ਦਾ ਲਿੰਕ ਹੈ, ਉਹ ਡਿਸਕ੍ਰਿਪਸ਼ਨ ਬਾਕਸ 'ਚ ਹੈ। Notification ਨੂੰ, ਕਿਸੇ ਵੀ ਫਾਰਮ ਨੂੰ ਅਪਲਾਈ ਕਰਨ ਤੋਂ ਪਹਿਲਾਂ, ਭਾਵੇਂ ਮੈਂ ਜਿੰਨੀ ਮਰਜ਼ੀ ਕੋਸ਼ਿਸ਼ ਕਰਾਂ, ਮੈਂ ਇੱਕ ਵੀਡੀਓ ਦੇ ਵਿੱਚ ਸਾਰਾ ਨਹੀਂ ਦੱਸ ਸਕਦਾ ਤੁਹਾਨੂੰ, ਬਹੁਤ ਜ਼ਿਆਦਾ ਵੀਡੀਓ ਲੰਬੀ ਹੋ ਜਾਏਗੀ। ਇਸ ਲਈ ਕਿਸੇ ਵੀ ਵੈਕੰਸੀ ਨੂੰ ਅਪਲਾਈ ਕਰਨ ਤੋਂ ਪਹਿਲਾਂ Notification ਇੱਕ ਵਾਰ ਧਿਆਨ ਨਾਲ ਪੜ੍ਹ ਲਿਆ ਕਰੋ, ਜ਼ਰੂਰ ਪੜ੍ਹਿਆ ਕਰੋ, ਠੀਕ ਹੈ ਜੀ। ਇਹਦਾ ਵੀ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਿੱਤਾ ਹੈ। ਅੱਛਾ, ਨੈਕਸਟ ਆ ਗਈ ਤੁਹਾਡੀ ਫੀਸ। ਇੱਥੇ ਫੀਸ ਸਾਰਿਆਂ ਦੀ ਲੱਗਣੀ ਹੈ ਐਂਡ ਇੱਥੇ ਫੀਸ ਲੱਗਣੀ ਹੈ ਡਰਾਫਟ ਦੀ ਫਾਰਮ ਦੇ ਵਿੱਚ। 250 ਰੁਪਏ ਦਾ ਡਰਾਫਟ ਬਣਾਉਣਾ ਹੈ ਤੁਸੀਂ, in favour of Principal, Army Public School Bathinda, payable at Bathinda। ਇਸ ਨਾਮ ਤੇ ਕਿਸੇ ਵੀ ਸਰਕਾਰੀ ਬੈਂਕ ਚੋਂ ਡਰਾਫਟ ਬਣਵਾਓ, ਉਹ ਡਰਾਫਟ ਤੁਹਾਡਾ ਨਾਲ ਲੱਗਣਾ ਹੈ, ਠੀਕ ਹੈ ਜੀ। ਉਹ ਡਰਾਫਟ ਤੁਹਾਡਾ ਨਾਲ ਲੱਗਣਾ ਹੈ। ਨੈਕਸਟ ਆ ਗਏ, ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਆ ਨਾਲ। ਓਕੇ, ਸਭ ਤੋਂ ਪਹਿਲਾਂ ਤੇ ਸਾਰੀਆਂ ਸੈਲਫ ਅਟੈਸਟਡ ਕਾਪੀਜ਼ ਭੇਜਣੀਆਂ ਤੁਸੀਂ ਆਪਣੇ ਹੱਥਾਂ ਨਾਲ ਸਾਈਨ ਕਰਕੇ। ਡਾਕੂਮੈਂਟਸ ਨੂੰ ਫੋਟੋਸਟੇਟ ਕਰਵਾ ਕੇ ਆਪਣੇ ਹੱਥਾਂ ਨਾਲ ਉਹਦੇ ਉੱਪਰ ਸਾਈਨ ਕਰਨੇ ਫੋਟੋਸਟੇਟਡ ਡਾਕੂਮੈਂਟਸ ਉੱਪਰ। ਕੋਈ ਵੀ ਬੰਦਾ ਓਰੀਜਨਲ ਡਾਕੂਮੈਂਟ ਨਾ ਭੇਜੇ, ਕਿਉਂਕਿ ਇੱਕ ਕਮੈਂਟ ਮੈਨੂੰ ਇਹ ਵੀ ਆਇਆ ਸੀਗਾ ਕਿ ਸਰ, ਮੈਂ ਤੇ ਸਾਰੇ ਓਰੀਜਨਲ ਡਾਕੂਮੈਂਟ ਹੀ ਭੇਜਤੇ ਉਹਨਾਂ ਨੂੰ। ਇਦਾਂ ਨਹੀਂ ਕਰਨਾ ਪਲੀਜ਼। ਸਾਰੇ ਅਟੈਸਟਡ, ਜਿਹੜੇ ਸੈਲਫ ਅਟੈਸਟਡ ਡਾਕੂਮੈਂਟਸ ਆ, ਉਹ ਫੋਟੋਸਟੇਟਡ ਹੀ ਭੇਜਣੇ ਆ। ਸਾਰੇ ਤੁਹਾਡੇ ਜਿੰਨੇ ਵੀ ਐਜੂਕੇਸ਼ਨਲ ਡਾਕੂਮੈਂਟਸ ਹੈ, ਉਹ ਭੇਜੋ, ਠੀਕ ਹੈ। 8ਵੀਂ, 10ਵੀਂ ਜਾਂ ਕੋਈ ਵੀ ਪ੍ਰਮਾਣ ਪੱਤਰ ਤੁਹਾਡੇ ਕੋਲ ਐਜੂਕੇਸ਼ਨ ਦਾ, ਉਹ ਨਾਲ ਭੇਜ ਦਿਓ। ਜਾਤੀ ਪ੍ਰਮਾਣ ਪੱਤਰ ਭੇਜ ਦਿਓ, ਕਾਸਟ ਸਰਟੀਫਿਕੇਟ, 250 ਰੁਪਏ ਦਾ ਡਰਾਫਟ ਭੇਜ ਦਿਓ ਬੈਂਕ ਦਾ ਬਣਾ ਕੇ, ਠੀਕ ਹੈ। ਅਗਰ ਐਕਸ ਸਰਵਿਸਮੈਨ ਹੋ ਤਾਂ ਉਹਦੀ ਫਿਰ ਇੱਕ ਤੁਹਾਨੂੰ ਪ੍ਰੂਫ ਭੇਜਣਾ ਪਏਗਾ, ਜਿਹਤੋਂ ਪਤਾ ਲੱਗੇ ਕਿ ਤੁਸੀਂ ਐਕਸ ਸਰਵਿਸਮੈਨ ਹੋ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਤੁਹਾਡਾ ਅਨੁਭਵ ਪ੍ਰਮਾਣ ਪੱਤਰ ਹੈ, ਐਕਸਪੀਰੀਅੰਸ ਸਰਟੀਫਿਕੇਟ ਹੈ ਉਹ, ਐਂਡ ਇੱਕ ਅਤਿਰਿਕਤ ਪਾਸਪੋਰਟ ਸਾਈਜ਼ ਫੋਟੋ, ਠੀਕ ਹੈ। ਨਵਾਂ ਫੋਟੋ ਹੋਣਾ ਚਾਹੀਦਾ, 3 ਮਹੀਨੇ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ, ਇਹ ਵੀ ਧਿਆਨ ਰੱਖਿਓ। ਤਾਂ ਇਹ ਸਾਰੇ ਡਾਕੂਮੈਂਟਸ ਹੀ ਭੇਜਣੇ ਆ। ਹੁਣ ਤੁਹਾਨੂੰ ਕਿੱਦਾਂ ਪਤਾ ਚੱਲੇਗਾ ਕਿ ਤੁਹਾਨੂੰ ਇੰਟਰਵਿਊ ਲਈ ਬੁਲਾਇਆ ਜਾਏਗਾ ਜਾਂ ਨਹੀਂ? ਇੱਥੇ ਸਾਰੇ ਸਿਲੈਕਟ ਨਹੀਂ ਹੋਣਗੇ ਇੰਟਰਵਿਊ ਦੇ ਵਿੱਚ। ਸਿਰਫ ਕੁਝ ਗਿਣੇ ਚੁਣੇ ਲੋਕਾਂ ਨੂੰ, ਸ਼ਾਰਟ ਲਿਸਟਡ ਲੋਕਾਂ ਨੂੰ ਈਮੇਲ, ਮੋਬਾਈਲ ਇਹਨਾਂ ਜਾਂ ਫਿਰ ਡਾਕ ਦੁਆਰਾ, ਇਹ ਤਿੰਨ ਤਰੀਕੇ ਹੈਗੇ ਉਹਨਾਂ ਕੋਲ, ਡਾਕ ਦੁਆਰਾ ਜਾਂ ਈਮੇਲ ਦੁਆਰਾ ਜਾਂ ਮੋਬਾਈਲ ਦੁਆਰਾ, ਜਾਂ ਫਿਰ ਕਈ ਵਾਰ ਸਕੂਲ ਦੀ ਵੈਬਸਾਈਟ ਤੇ ਪਾ ਦਿੰਦੇ ਆ। ਸਿਰਫ ਜਿਹੜੇ ਜਿਹੜੇ ਲੋਕ ਸ਼ਾਰਟ ਲਿਸਟਡ ਹੋਏ ਆ, ਉਹੀ ਇੰਟਰਵਿਊ ਦੇਣ ਜਾਣ। ਕੋਈ ਵੀ ਬੰਦਾ ਇਹ ਦਾਅਵਾ ਨਹੀਂ ਕਰ ਸਕਦਾ ਕਿ ਮੈਨੂੰ ਕਿਉਂ ਨਹੀਂ ਸਿਲੈਕਟ ਕੀਤਾ ਜਾਂ ਕੁਝ ਇਹੋ ਜਿਹਾ, ਕੋਈ ਰਾਈਟ ਤੁਹਾਡੇ ਕੋਲ ਨਹੀਂ ਹੈਗਾ। ਜਿਨ੍ਹਾਂ ਨੂੰ ਉਹ ਚਾਹਣਗੇ, ਉਹ ਬੁਲਾਉਣਗੇ, ਠੀਕ ਹੈ, ਉਹਨਾਂ ਦੀ ਮਰਜ਼ੀ।
ਨੈਕਸਟ ਆ ਗਿਆ ਸੈਲਰੀ। ਹਰ ਪੋਸਟ ਦੀ ਸੈਲਰੀ ਜਿਹੜੀ ਰੂਲ ਦੇ ਮੁਤਾਬਿਕ ਦਿੱਤੀ ਜਾਏਗੀ। ਕਿਸੇ ਵੀ Notification ਦੇ ਵਿੱਚ ਇਹ ਨਹੀਂ ਲਿਖਿਆ ਕਿ ਕਿਹਨੂੰ ਕਿੰਨੀ ਸੈਲਰੀ ਮਿਲੇਗੀ। ਹਰ ਜਗ੍ਹਾ ਤੇ ਇੱਕੋ ਲਿਖਿਆ, as per Army Public School rule, ਯਾਨੀ APS ਦੇ ਜੋ ਵੀ ਰੂਲ ਆ, ਉਹਦੇ ਮੁਤਾਬਿਕ ਜੋ ਹੋਏਗਾ ਉਹੀ ਹੈ। ਨੈਕਸਟ ਆ ਗਈ ਇੰਟਰਵਿਊ ਦੀ ਡੇਟ। ਇੰਟਰਵਿਊ ਦੀ ਡੇਟ ਅਜੇ ਤੱਕ ਡਿਸਾਈਡ ਨਹੀਂ ਕੀਤੀ ਇਹਨਾਂ ਨੇ, ਬਹੁਤ ਜਲਦੀ ਡਿਸਾਈਡ ਕਰ ਲਈ ਜਾਏਗੀ। APS Bathinda ਦੀ ਵੈਬਸਾਈਟ, ਜਿਹਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਿੱਤਾ ਹੈ, ਉਹਦੀ ਵੈਬਸਾਈਟ ਤੇ ਜਿਹੜਾ ਹੈ ਇਹ ਤੁਹਾਨੂੰ ਦਿੱਤੀ ਜਾਏਗੀ। Notification ਦੇ ਲਿੰਕ 'ਚ ਵੀ ਇਹੀ ਲਿਖਿਆ ਹੈ, Notification 'ਚ ਵੀ ਇਹੀ ਲਿਖਿਆ ਹੈ ਕਿ ਡੇਟ ਅਜੇ ਤੱਕ ਡਿਸਾਈਡ ਨਹੀਂ ਹੋਈ, ਲੇਕਿਨ ਜਲਦੀ ਡਿਸਾਈਡ ਕਰ ਦਿੱਤੀ ਜਾਏਗੀ। ਨੈਕਸਟ ਆ ਜਾਂਦੇ ਆਪਾਂ ਕਿਹੜੀਆਂ ਕਿਹੜੀਆਂ ਵੈਕੈਂਸੀਆਂ ਹੈ, ਠੀਕ ਹੈ, ਐਂਡ ਉਹਦੇ ਲਈ ਕੀ ਕੀ ਕੁਆਲੀਫਿਕੇਸ਼ਨ ਚਾਹੀਦੀ ਹੈ। ਤੋ ਸਭ ਤੋਂ ਪਹਿਲਾਂ ਤਾਂ ਚਪੜਾਸੀ ਦੀ ਵੈਕੈਂਸੀ ਦੀ ਗੱਲ ਕਰਾਂਗੇ ਆਪਾਂ। ਇਹ ਪੂਰੀ ਤਰ੍ਹਾਂ ਐਡਹੌਕ ਬੇਸ ਤੇ ਹੋਏਗੀ, ਯਾਨੀ ਕੰਟਰੈਕਟ ਬੇਸ ਤੇ ਹੋਏਗੀ, ਠੀਕ ਹੈ। ਇਹਦੇ ਲਈ ਤੁਹਾਡੀ 40 ਸਾਲ ਤੋਂ ਘੱਟ ਉਮਰ ਹੋਣੀ ਚਾਹੀਦੀ ਹੈ, ਠੀਕ ਹੈ। ਵੇਤਨ ਜਿਹੜਾ, ਯਾਨੀ ਸੈਲਰੀ ਜਿਹੜੀ, ਉਹ ਯੋਗ ਅਨੁਸਾਰ ਮਿਲੇਗੀ ਐਂਡ ਇਹਦੇ ਲਈ ਤੁਸੀਂ 8ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ। ਦੂਜੀ ਵੈਕੈਂਸੀ ਹੈ ਗਾਰਡਨਰ ਦੀ, ਯਾਨੀ ਕਿ ਜੋ ਮਾਲੀ ਹੁੰਦਾ ਹੈ ਉਹਦੀ। ਇਹ ਵੀ ਐਡਹੌਕ ਬੇਸ ਤੇ ਆ, 40 ਸਾਲ ਤੋਂ ਘੱਟ ਦੀ ਉਮਰ ਚਾਹੀਦੀ ਆ ਐਂਡ ਨਿਯਮ ਅਨੁਸਾਰ ਵੇਤਨ ਮਿਲੇਗਾ ਐਂਡ ਇਹਦੇ ਲਈ ਵੀ 8ਵੀਂ ਪਾਸ ਚਾਹੀਦੀ ਹੈ। ਤੀਸਰੀ ਵੈਕੈਂਸੀ ਸਕਿਓਰਟੀ ਗਾਰਡ, ਯਾਨੀ ਵਾਚਮੈਨ ਦੀ ਹੈ, ਜੋ ਸਕੂਲ ਦਾ ਵਾਚਮੈਨ ਹੁੰਦਾ ਹੈ, ਠੀਕ ਹੈ। ਉਹ ਵੀ ਐਡਹੌਕ ਬੇਸ ਤੇ ਆ, 40 ਸਾਲ ਤੋਂ ਘੱਟ ਉਮਰ ਚਾਹੀਦੀ ਹੈ ਐਂਡ ਨਿਯਮ ਅਨੁਸਾਰ ਇਹਦਾ ਵੇਤਨ ਮਿਲੇਗਾ। ਇਹਦੇ ਲਈ ਵੀ ਘੱਟੋ ਘੱਟ 8ਵੀਂ ਪੜ੍ਹੇ ਹੋਣੇ ਚਾਹੀਦੇ ਹੋ ਤੁਸੀਂ। ਚੌਥੀ ਵੈਕੈਂਸੀ ਆਇਆ ਦੀ ਹੈ। I hope ਤੁਹਾਨੂੰ ਪਤਾ ਹੈ ਕਿ ਆਇਆ ਕੀ ਹੁੰਦੀ ਹੈ, ਜਿਹੜੀ ਬੱਚਿਆਂ ਨੂੰ ਸੰਭਾਲਦੀ ਹੈ, ਕਿਉਂਕਿ APS ਦੇ ਵਿੱਚ ਛੋਟੇ ਬੱਚੇ ਵੀ ਆਉਂਦੇ ਆ, ਉਹਨਾਂ ਨੂੰ ਸੰਭਾਲਣ ਲਈ ਆਇਆ ਦੀ ਲੋੜ ਤਾਂ ਪੈਂਦੀ ਰਹਿੰਦੀ ਹੈ, ਠੀਕ ਹੈ। ਪ੍ਰੀ ਪ੍ਰਾਇਮਰੀ ਵਾਲੇ ਬੱਚੇ ਦੀ ਗੱਲ ਕਰ ਰਿਹਾ ਮੈਂ। ਇਹ ਵੀ ਐਡਹੌਕ ਬੇਸ ਤੇ ਹੋਏਗੀ, 18 ਤੋਂ 40 ਸਾਲ ਇਹਦੀ ਉਮਰ ਹੈ, ਨਿਯਮ ਅਨੁਸਾਰ ਸੈਲਰੀ ਮਿਲੇਗੀ ਐਂਡ ਇਹਦੇ ਲਈ ਵੀ ਤੁਸੀਂ 8ਵੀਂ ਪਾਸ ਹੋਣੇ ਚਾਹੀਦੇ ਹੋ। ਉਸ ਤੋਂ ਬਾਅਦ ਇਹਨਾਂ ਨੇ ਚਪੜਾਸੀ ਦੀ ਵੈਕੈਂਸੀ ਗਰੁੱਪ ਡੀ ਦੇ ਅੰਡਰ ਰੱਖੀ। ਜਿਹੜੀ ਪਹਿਲੀ ਚਪੜਾਸੀ ਦੀ ਵੈਕੈਂਸੀ, ਉਹ ਪ੍ਰੀ ਪ੍ਰਾਇਮਰੀ ਬੇਸਡ ਸੀ, ਇਹ ਗਰੁੱਪ ਡੀ ਤੇ ਆ। ਅਗੇਨ 40 ਸਾਲ ਦੀ ਉਮਰ। ਉਮਰ ਹੁਣ ਮੈਂ ਰਿਪੀਟ ਨਹੀਂ ਕਰਾਂਗਾ, ਸਾਰਿਆਂ ਦੀ ਸੇਮ ਹੀ ਹੈ 40 ਸਾਲ, ਠੀਕ ਹੈ। ਸੈਲਰੀ ਵੀ ਸਾਰਿਆਂ ਦੀ ਸੇਮ ਹੈ ਨਿਯਮ ਅਨੁਸਾਰ, ਸਿਰਫ ਮੈਂ ਕੁਆਲੀਫਿਕੇਸ਼ਨ ਦੱਸਾਂਗਾ ਹੁਣ। ਤੋ ਚਪੜਾਸੀ ਜਿਹੜਾ ਗਰੁੱਪ ਡੀ ਦੇ ਅੰਡਰ ਆਉਂਦੇ ਆ, ਉਹਨਾਂ ਵਾਸਤੇ ਤੁਸੀਂ 10ਵੀਂ ਪਾਸ ਹੋਣੇ ਚਾਹੀਦੇ ਹੋ। ਉਸ ਤੋਂ ਬਾਅਦ ਲੇਡੀ ਅਟੈਂਡੈਂਟ ਦੀ ਭਰਤੀ ਹੈ ਗਰੁੱਪ ਡੀ ਦੇ ਅੰਡਰ, ਉਹਦੇ ਲਈ ਵੀ 10ਵੀਂ ਪਾਸ ਚਾਹੀਦੇ ਹੋ। ਵਿਗਿਆਨ ਲੈਬ ਅਟੈਂਡੈਂਟ, ਯਾਨੀ ਕਿ ਸਾਇੰਸ ਲੈਬ ਅਟੈਂਡੈਂਟ ਦੀ ਭਰਤੀ ਹੈਗੀ ਗਰੁੱਪ ਡੀ ਦੇ ਅੰਡਰ, ਉਹਦੇ ਲਈ ਵੀ 10ਵੀਂ ਪਾਸ ਚਾਹੀਦੇ ਹੋ, ਸੌਰੀ, 12ਵੀਂ ਪਾਸ ਚਾਹੀਦੇ ਹੋ ਵਿਗਿਆਨ ਦੇ ਨਾਲ। ਉਸ ਤੋਂ ਬਾਅਦ ਜੀ ਪਲੰਬਰ ਦੀ ਵੈਕੈਂਸੀ ਹੈ, ਇਹਦੇ ਲਈ ਤੁਸੀਂ 10ਵੀਂ ਪਾਸ ਤੇ ਪਲੰਬਰ ਦੇ ਕੰਮ ਦਾ ਐਕਸਪੀਰੀਅੰਸ ਚਾਹੀਦਾ ਹੈ। ਇਲੈਕਟ੍ਰੀਸ਼ੀਅਨ ਦੀ ਵੈਕੈਂਸੀ ਵੀ ਇੱਥੇ ਹੈਗੀ ਹੈ, 10ਵੀਂ ਪਾਸ, ਇਲੈਕਟ੍ਰੀਸ਼ੀਅਨ ਦਾ ਐਕਸਪੀਰੀਅੰਸ। ਲੋਅਰ ਡਿਵੀਜ਼ਨ ਕਲਰਕ ਦੀ ਵੈਕੈਂਸੀ ਇੱਥੇ ਹੈਗੀ ਹੈ, ਲੇਕਿਨ ਇਹ ਪੱਕੀ ਹੋਏਗੀ। ਜਿਹੜੇ ਕਲਰਕ ਆ ਉਹ ਸਾਰੇ ਪੱਕੇ ਹੋਣਗੇ, ਬਾਕੀ ਜਿਹੜੇ ਐਡਹੌਕ ਬੇਸ ਤੇ ਹੀ ਆ, ਠੀਕ ਹੈ। ਇਹ ਵੀ ਨਿਯਮ ਅਨੁਸਾਰ ਹੋਏਗੀ ਐਂਡ ਇਹਦੇ ਲਈ ਤੁਸੀਂ ਗ੍ਰੈਜੂਏਸ਼ਨ ਪਾਸ ਹੋਣੇ ਚਾਹੀਦੇ ਹੋ, ਕੰਪਿਊਟਰ ਦਾ ਲੇਖਾ ਹੋਣਾ ਚਾਹੀਦਾ ਹੈ। ਜੇ ਐਕਸ ਸਰਵਿਸਮੈਨ ਹੋ ਤੇ ਕਲੈਰੀਕਲ ਟ੍ਰੇਡ ਚੋਂ ਰਿਟਾਇਰ ਹੋਣੇ ਚਾਹੀਦੇ ਹੋ, ਘੱਟੋ ਘੱਟ 10 ਸਾਲ ਲਾ ਕੇ ਆਏ ਹੋ।
ਇੱਕ ਰਿਸੈਪਸ਼ਨਿਸਟ ਦੀ ਵੈਕੈਂਸੀ ਹੈ, ਜਿਹੜਾ ਰਿਸੈਪਸ਼ਨ ਤੇ ਬੈਠਦਾ ਹੈ ਜਾਂ ਬੈਠਦੀ ਹੈ, ਠੀਕ ਹੈ। ਉਹਦੇ ਲਈ ਵੀ ਤੁਸੀਂ ਗ੍ਰੈਜੂਏਸ਼ਨ ਪਾਸ ਹੋਣੇ ਚਾਹੀਦੇ ਹੋ, ਠੀਕ ਹੈ। ਕੰਪਿਊਟਰ ਦਾ ਵਧੀਆ ਗਿਆਨ ਹੋਣਾ ਚਾਹੀਦਾ ਤੁਹਾਨੂੰ, 10 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਠੀਕ ਹੈ, ਜੇ ਤੁਸੀਂ ਐਕਸ ਸਰਵਿਸਮੈਨ ਹੋ, ਠੀਕ ਹੈ। ਐਂਡ ਇੱਕ ਲਾਇਬ੍ਰੇਰੀਅਨ ਦੀ ਵੈਕੈਂਸੀ ਵੀ ਹੈਗੀ ਆ, ਲਾਇਬ੍ਰੇਰੀਅਨ ਅਸਿਸਟੈਂਟ, ਇਹ ਵੀ ਤੁਹਾਡੀ ਪੱਕੀ ਵੈਕੈਂਸੀ ਹੈ। ਐਂਡ ਇਹਦੇ ਲਈ ਤੁਸੀਂ ਬੈਚਲਰ ਆਫ ਲਾਇਬ੍ਰੇਰੀ ਕੀਤੀ ਹੋਵੇ, ਠੀਕ ਹੈ, ਯਾਨੀ ਲਾਇਬ੍ਰੇਰੀ ਵਿਗਿਆਨ ਦੇ ਵਿੱਚ ਤੁਸੀਂ ਸਨਾਤਕ ਕੀਤੀ ਹੋਵੇ ਜਾਂ ਫਿਰ ਡਿਪਲੋਮਾ ਵੀ ਹੋਏਗਾ ਤੇ ਚੱਲੇਗਾ, ਪਰ ਨਾਲ ਕੰਪਿਊਟਰ ਦਾ ਗਿਆਨ ਹੋਣਾ ਚਾਹੀਦਾ ਹੈ। ਇਹਦੇ ਵਿੱਚ ਜਿਹਨੂੰ ਐਕਸਪੀਰੀਅੰਸ ਜ਼ਿਆਦਾ ਹੈ, ਉਹਨੂੰ ਪ੍ਰੈਫਰੈਂਸ ਦਿੱਤੀ ਜਾਏਗੀ। ਤੋ ਇੰਨੀਆਂ ਸਾਰੀਆਂ ਵੈਕੈਂਸੀਆਂ ਤੁਹਾਡੇ ਸਾਹਮਣੇ ਆ, ਚਪੜਾਸੀ ਹੈ, ਗਾਰਡਨਰ ਹੈ, ਸਕਿਓਰਟੀ ਗਾਰਡ ਹੈ, ਆਇਆ ਹੈ, ਠੀਕ ਹੈ, ਲੇਡੀ ਅਟੈਂਡੈਂਟ ਹੈ। ਇਹ ਸਾਰੀਆਂ ਵੈਕੈਂਸੀ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਆ ਗਏ ਇਹਦੇ ਇੰਪੋਰਟੈਂਟ ਪੁਆਇੰਟਸ। ਜਿਹੜਾ ਲਿਫਾਫਾ ਤੁਸੀਂ ਬਣਾਉਣਾ ਹੈ, ਉੱਥੇ application for the post of dash, ਯਾਨੀ ਕਿਹੜੀ ਪੋਸਟ ਲਈ ਅਪਲਾਈ ਕਰ ਰਹੇ ਹੋ ਐਂਡ ਕਿਹੜੀ ਕੈਟਾਗਰੀ ਹੈ ਤੁਹਾਡੀ, ਉਹ ਜ਼ਰੂਰ ਲਿਖਣਾ ਹੈ, ਠੀਕ ਹੈ। ਸਾਰਾ ਲੈਟਰ ਜਿਹੜਾ ਹੈ ਉਹ ਇੰਗਲਿਸ਼ 'ਚ ਭਰਨਾ ਹੈ, ਵੱਡੇ ਵੱਡੇ ਅੱਖਰਾਂ ਦੇ ਵਿੱਚ, ਠੀਕ ਹੈ, ਬਿਨਾਂ ਕਟਿੰਗ ਜਾਂ ਬਿਨਾਂ ਓਵਰਰਾਈਟ ਦੇ। ਕੋਈ ਵੀ ਕਾਲਮ ਖਾਲੀ ਨਹੀਂ ਛੱਡਣਾ, ਹਰ ਜਗ੍ਹਾ ਤੇ NA ਲਿਖ ਦੇਣਾ, ਨਾਟ ਐਪਲੀਕੇਬਲ। ਅਗਰ ਤੁਹਾਡੀ ਉਹ ਮਤਲਬ ਉਹ ਚੀਜ਼ ਤੁਸੀਂ ਨਹੀਂ ਭਰਨੀ ਤਾਂ NA ਲਿਖ ਦਿਓ, ਠੀਕ ਹੈ। ਚੌਥਾ, ਇਹ 11 ਮਹੀਨੇ ਦੀ ਭਰਤੀ ਹੈ, ਠੀਕ ਹੈ, ਹਮੇਸ਼ਾ ਦੀ ਤਰ੍ਹਾਂ। ਐਂਡ ਇਹ 3 ਵਰਸ਼ ਦੀ ਅਵਧੀ ਲਈ ਕੀਤੀ ਜਾਏਗੀ, ਮਤਲਬ 3 ਸਾਲ ਵਾਸਤੇ ਕੀਤੀ ਜਾਏਗੀ, ਠੀਕ ਹੈ। ਮਤਲਬ ਜਿਹੜੇ ਲੋਕ ਅਪਲਾਈ ਕਰਨਗੇ, ਠੀਕ ਹੈ, ਉਹਨਾਂ ਨੂੰ ਪਹਿਲਾਂ 11 ਮਹੀਨੇ ਲਈ ਰੱਖ ਕੇ ਵੇਖਿਆ ਜਾਏਗਾ, ਸਹੀ ਹੈ, ਫਿਰ ਉਹਨਾਂ ਨੂੰ 3 ਸਾਲ ਲਈ ਕਰ ਦਿੱਤਾ ਜਾਏਗਾ, ਠੀਕ ਹੈ। 3 ਸਾਲ ਲਈ ਕੌਣ ਹੋਣਗੇ? ਜਿਹੜੇ ਫਿਕਸ ਟਰਮ ਵਾਲੇ ਆ। ਐਂਡ 11 ਮਹੀਨੇ ਲਈ ਕੌਣ ਹੋਣਗੇ? ਜਿਹੜੇ ਐਡਹੌਕ ਬੇਸ ਵਾਲੇ ਆ। ਲੇਕਿਨ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ 11 ਮਹੀਨੇ ਦਾ ਮਤਲਬ ਇਹ ਨਹੀਂ ਹੈ ਕਿ ਜੌਬ ਪੱਕਾ ਖਤਮ। ਉਹ ਤੁਹਾਡੀ ਪਰਫਾਰਮੈਂਸ ਤੇ ਡਿਪੈਂਡ ਕਰਦਾ ਹੈ ਕਿ ਉਹਨਾਂ ਨੈਕਸਟ 11 ਮੰਥ ਲਈ ਹਾਇਰ ਕਰਨਾ ਹੈ ਜਾਂ ਫਿਰ ਬਾਹਰ ਕੱਢਣਾ ਹੈ। ਤੋ ਇਹ ਚੀਜ਼ ਤਦ ਤੱਕ ਚੱਲਦੀ ਜਾਏਗੀ ਜਦ ਤੱਕ ਤੁਸੀਂ ਜਾਂ ਤੇ ਪੱਕੇ ਨਹੀਂ ਹੋ ਜਾਂਦੇ ਜਾਂ ਫਿਰ ਕੱਢ ਨਹੀਂ ਦਿੱਤਾ ਜਾਂਦਾ ਤੁਹਾਨੂੰ। ਇਹ ਗੱਲ ਦਾ ਧਿਆਨ ਰੱਖਣਾ। ਉਸ ਤੋਂ ਬਾਅਦ ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟ ਹੈ, ਉਹਨਾਂ ਨੂੰ ਡਾਕ ਦੁਆਰਾ, ਈਮੇਲ ਦੁਆਰਾ ਜਾਂ ਮੋਬਾਈਲ ਦੁਆਰਾ ਜਾਂ ਫਿਰ ਸਕੂਲ ਦੀ ਵੈਬਸਾਈਟ ਦੁਆਰਾ ਸੂਚਿਤ ਕਰ ਦਿੱਤਾ ਜਾਏਗਾ, ਠੀਕ ਹੈ। ਕਿਸੇ ਨੂੰ ਕੋਈ ਟੀਏ ਡੀਏ ਨਹੀਂ ਦਿੱਤਾ ਜਾਏਗਾ, ਇੰਟਰਵਿਊ ਦਾ ਕੋਈ ਖਰਚਾ ਨਹੀਂ ਤੁਹਾਨੂੰ ਮਿਲਣਾ। ਜਦੋਂ ਇੰਟਰਵਿਊ ਲਈ ਜਾਣਾ ਹੈ, ਸਾਰੇ ਓਰੀਜਨਲ ਡਾਕੂਮੈਂਟਸ ਨਾਲ ਲੈ ਕੇ ਜਾਣੇ ਆ। ਅਗਰ ਇੱਕ ਤੋਂ ਜ਼ਿਆਦਾ ਵੈਕੈਂਸੀਜ਼ ਲਈ ਅਪਲਾਈ ਕਰਨਾ ਚਾਹੁੰਦੇ ਹੋ, ਅਲੱਗ-ਅਲੱਗ ਆਵੇਦਨ ਪੱਤਰ ਦੇਣੇ ਆ, ਅਲੱਗ-ਅਲੱਗ ਡਰਾਫਟ ਬਣਨੇ ਆ, ਠੀਕ ਹੈ। ਬਾਕੀ ਜਾਣਕਾਰੀ ਤੁਹਾਨੂੰ Notification ਚੋਂ ਮਿਲ ਜੇਗੀ ਜਾਂ ਫਿਰ 5 ਜਨਵਰੀ ਦਾ ਦਾ ਟ੍ਰਿਬਿਊਨ ਚੰਡੀਗੜ੍ਹ ਪੜ੍ਹ ਲਓ, ਉਹਦੇ ਵਿੱਚ ਸਾਰੀ ਜਾਣਕਾਰੀ ਹੈਗੀ ਹੈ। ਨੈਕਸਟ ਹੈ ਇੰਪੋਰਟੈਂਟ ਡੇਟਸ। 20 ਜਨਵਰੀ 2024 ਤੱਕ ਇਹ ਭਰਤੀ ਜਿਹੜੀ ਆ ਚੱਲੇਗੀ, ਮਤਲਬ 20 ਜਨਵਰੀ 2024 ਤੱਕ ਤੁਹਾਡੇ ਜਿਹੜੇ ਲਿਫਾਫੇ ਆ, ਤੁਹਾਡੇ ਜਿਹੜੇ ਇਨਵੈਲਪਸ ਆ, ਉਹ ਉੱਥੇ ਪਹੁੰਚ ਜਾਣੇ ਚਾਹੀਦੇ ਆ ਜੀ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। Notification ਦੀ ਸਹੀ ਜਾਣਕਾਰੀ ਵਾਸਤੇ ਪੂਰੀ Notification ਪੜ੍ਹੋ ਐਂਡ ਜੇ Notification ਦੀ ਜਾਣਕਾਰੀ ਬਿਲਕੁਲ ਟਾਈਮ ਤੇ ਲੈਣੀ ਹੈ ਤਾਂ ਬੈਲ ਆਈਕਨ ਨੂੰ ਦਬਾ ਦਿਓ, ਉਹਨਾਂ ਤੁਹਾਨੂੰ ਸਾਰੇ ਸਹੀ ਟਾਈਮ ਤੇ ਜਾਣਕਾਰੀ ਮਿਲ ਜਾਏਗੀ। ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਫਰੈਂਡਸ ਦੇ ਨਾਲ। ਐਂਡ ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।